ਤੁਸੀਂ ਸਾਰਿਆਂ ਨੇ ਉਹ ਖਬਰ ਸੁਣ ਹੀ ਲਈ ਹੋਣੀ ਕਿ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਪ੍ਰੀਤੀ ਮਲਹੋਤਰਾ ਜੀ ਨੂੰ, ਜਿਹੜੇ ਆਪਣੀ ਪਾਰਟੀ ਦੇ ਖਿਲਾਫ ਇੱਕ ਧਰਨੇ ਤੇ ਬੈਠੇ ਸਨ, ਜਿਨ੍ਹਾਂ ਨੇ ਬਹੁਤ ਵਧੀਆ ਗੱਲ ਕੀਤੀ। I think ਅਸੀਂ ਸਾਰੇ ਐਜ਼ ਪੰਜਾਬੀ ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਕਿ she had the courage, she had the will, ਉਹਨਾਂ 'ਚ ਹਿੰਮਤ ਸੀ ਇਹ ਗੱਲ ਕਹਿਣ ਦੀ। ਔਰ ਬੀਬੀ ਜੀ ਨੇ, ਸਤਿਕਾਰਯੋਗ ਨੇ ਕਿੱਡੀ ਵਧੀਆ ਗੱਲ ਕੀਤੀ ਕਿ ਦਿੱਲੀ ਵਾਲੇ ਭਜਾਓ ਤੇ ਪੰਜਾਬੀਆਂ ਨੂੰ ਅੱਗੇ ਲਾਓ। ਭਾਈ, ਮੈਂ ਅੱਜ ਅਪੀਲ ਕਰਦਾ, ਬੇਨਤੀ ਕਰਦਾ ਕਿ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ ਨਾ ਜੀ, ਉਹਨਾਂ ਸਾਰੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਕਿ ਭਾਈ, ਇਹ ਸਰਕਾਰ ਤਾਂ ਚਲੀ ਗਈ, ਇਹ ਚਲੇ ਜਾਣਾ, ਇਹ ਪੁੱਠੀ ਗਿਣਤੀ ਸ਼ੁਰੂ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਲੋਕਾਂ ਨੇ ਜਿਸ ਵੱਡੀ ਗਿਣਤੀ 'ਚ ਇਹਨਾਂ ਨੂੰ ਲਿਆਏ ਸੀ, ਉਨੀ ਵੱਡੀ ਗਿਣਤੀ 'ਚ ਇਹਨਾਂ ਦਾ ਬਿਸਤਰਾ ਗੁੱਲ ਹੋਣਾ। ਔਰ ਤੁਸੀਂ ਅੱਜ ਮੇਰੀ ਗੱਲ ਨੋਟ ਕਰ ਲਿਓ ਕਿ ਜਦੋਂ ਇਲੈਕਸ਼ਨ ਨੇੜੇ ਆਉਣੀ ਹੈ, ਕਈ ਐਮਐਲਏ ਦੇ ਹਾਲਾਤ ਇਹੋ ਜਿਹੇ ਬਣਨੇ ਕਿ ਪਿੰਡਾਂ 'ਚ ਉਹਨਾਂ ਨੂੰ ਵੜਨ ਨਹੀਂ ਦੇਣਾ, ਉਹਨਾਂ ਦੇ ਪਿੰਡਾਂ 'ਚ ਸਵਾਲ ਹੋਣੇ ਆ, ਕਈਆਂ ਨੂੰ ਤਾਂ ਕੁੱਟ ਵੀ ਪੈ ਸਕਦੀ ਆ। ਭਾਵੇਂ ਹਾਲਾਤ ਇਹੋ ਜਿਹੇ ਬਣ ਜਾਣੇ, ਕੋਈ ਰੋਕ ਨਹੀਂ ਸਕੂਗਾ। ਮਗਰ ਅੱਜ ਦੀ ਡੇਟ 'ਚ ਜਿਹਨੂੰ ਪਾਰਟੀ ਦੇ ਅਹੁਦਿਆਂ ਨੂੰ ਉਹਨੇ ਲੱਤ ਮਾਰੀ ਔਰ ਉਹਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨੇ ਪੰਜਾਬ ਨੂੰ ਅੱਗੇ ਰੱਖਿਆ। ਮੈਂ ਅੱਜ ਸਾਰੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ ਕਿ ਭਾਈ, ਤੁਸੀਂ ਕੋਈ ਆਮ ਆਦਮੀ ਪਾਰਟੀ 'ਚ ਪਹਿਲੇ ਦਿਨ 'ਚ ਨਹੀਂ ਸੀ, ਤੁਸੀਂ ਕਦੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਸੀ, ਕੋਈ ਕਿਸੇ ਨਾਲ ਸੀ। ਤੁਸੀਂ ਆਮ ਆਦਮੀ ਪਾਰਟੀ 'ਚ ਗਏ ਇੱਕ ਬਦਲਾਵ ਦੇ ਨਾਂ ਤੇ, ਤੁਹਾਡੇ ਨਾਲ ਵੀ ਧੋਖਾ ਹੋਇਆ, ਤੁਸੀਂ ਠੱਗੇ ਗਏ ਹੋ। ਅੱਜ ਜ਼ਮੀਰਾਂ ਜਗਾਓ ਔਰ ਇਸ ਭੈਣ ਦਾ ਸਾਥ ਦਿਓ, ਜਿਹਨੇ ਕੋਈ ਗਲਤ ਗੱਲ ਨਹੀਂ ਕੀਤੀ ਹੈ, ਜਿਹਨੇ ਬਿਲਕੁਲ ਸਹੀ ਕੀਤੀ ਹੈ ਕਿ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ, ਖੁਦ ਮੁਖਤਿਆਰੀ ਦੀ ਗੱਲ ਕੀਤੀ ਹੈ, ਪੰਜਾਬੀ ਆਪ ਦਾ ਫੈਸਲਾ ਕਰਨਗੇ। ਦਿੱਲੀ ਆ ਕੇ ਇੱਕ ਤਾਂ ਲੁੱਟ ਖਸੁੱਟ ਕਰਦੇ ਆ, ਉੱਤੋਂ ਸਾਨੂੰ ਦੱਸਦੇ ਆ ਕਿ ਫੈਸਲਾ ਕੀ ਕਰਨਾ ਹੈ। ਪੰਜਾਬ ਤਾਂ ਦੇਸ਼ ਦੁਨੀਆ ਲਈ ਇੱਕ ਚਾਨਣ ਮਨਾਰਾ ਨੇ, ਲੋਹਾ ਮਨਾਇਆ ਇਹਨਾਂ ਨੇ ਆਪਣਾ। ਜਿੱਥੇ ਵੀ ਗਏ ਆ, ਲੋਕ ਇਹਨਾਂ ਨੂੰ ਸਿਜਦਾ ਕਰਦੇ ਆ ਇਹਨਾਂ ਦੀ ਮਿਹਨਤ ਦਾ, ਇਹਨਾਂ ਦੀ ਜਜ਼ਬੇ ਦਾ। ਇਸ ਲਈ ਅ ਸਲੂਟ ਟੂ ਹਰ। ਔਰ ਮੈਂ ਸਭ ਨੂੰ ਬੇਨਤੀ ਕਰਦਾ, this is the time to come and support, ਸਹੀ ਲਈ ਖੜੇ ਹੋ। ਇਤਿਹਾਸ ਇਸ ਗੱਲ ਦੀ ਗਵਾਹੀ ਭਰੂਗਾ, ਭਾਈ ਤੁਸੀਂ ਹਾਂ ਦਾ ਨਾਰਾ ਸਹੀ ਟਾਈਮ ਤੇ ਮਾਰਿਆ। ਬਹੁਤ ਬਹੁਤ ਧੰਨਵਾਦ। ਭਾਵੇਂ ਇਹ ਮਸਲਾ ਆਮ ਆਦਮੀ ਪਾਰਟੀ ਦਾ ਅੰਦਰੂਨੀ ਹੈ, ਮਗਰ ਜਿਹਨੇ ਸਹੀ ਕੰਮ ਕੀਤਾ ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਮਗਰ ਐਡੇ ਹਿੰਮਤ ਵਾਲੇ ਲੋਕ ਘੱਟ ਹੀ ਰਹਿ ਗਏ ਆ, ਬਾਕੀ ਤਾਂ ਅਹੁਦਿਆਂ ਦੇ ਭੁੱਖੇ ਆ, ਮੌਕਾ ਪ੍ਰਸਤ ਨੇ। ਉਹਨਾਂ ਨੂੰ ਉਹਨਾਂ ਦੀ ਰਾਜਨੀਤੀ ਮੁਬਾਰਕ, ਮਗਰ ਇਤਿਹਾਸ ਉਹਨਾਂ ਨੂੰ ਮਾਫ ਵੀ ਨਹੀਂ ਕਰੂਗਾ, ਮੇਰਾ ਇਹ ਮੰਨਣਾ। ਬਹੁਤ ਬਹੁਤ ਧੰਨਵਾਦ।